Audio Jungle.
ਇੱਕ ਮਿੰਟ ਆਂਟੀ ਜੀ।
ਭਾਈ, ਪਾਣੀ ਦੀ।
ਪ੍ਰਧਾਨ ਜੀ, ਇੱਧਰ ਆਇਓ ਹੁਣ।
ਨਹੀਂ।
ਲਿਆਣੀ ਹੈ ਟੀਵੀ 'ਚ? ਕਹਿੰਦੇ ਟੀਵੀ 'ਚ ਨਹੀਂ ਆਊਗੀ।
ਬਾਊ ਜੀ, ਅੱਗੇ ਹੋ, ਅੱਗੇ ਹੋ।
ਉਹ ਮਿੱਟੀ ਕੀ ਕਰਨ ਡੇ ਹੋ? ਲਗਾਓ, ਲਗਾਓ।
ਜੈਕਾਰਾ ਵੀਰ ਬਜਰੰਗੇ। ਬੋਲੇ, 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 ਬੋਲੇ।
ਹਾਂਜੀ, ਆ ਸਾਹਮਣੇ।
ਆਓ ਸਰ, ਆਓ।
ਪ੍ਰਧਾਨ ਨੂੰ ਅੱਗੇ ਕਰ ਯਾਰ। ਭਾਜੀ, ਪ੍ਰਧਾਨ ਜੀ ਨੂੰ ਲਓ ਨਾਲ। ਹਾਂ, ਹੁਣ ਠੀਕ ਹੈ। ਅੱਗੇ ਕਰੋ, ਅੱਗੇ ਜ਼ੋਰ, ਹਾਂ। ਲਾਓ ਜੈਕਾਰੇ।
ਲਗਾਓ ਜੀ।
ਨਿਕਲ ਜਾਓ ਤੁਸੀਂ ਬਾਹਰ, ਨਿਕਲ ਜਾਓ ਪਹਿਲਾਂ।
ਭਾਈ, ਥੱਲੇ ਕਰਿਓ।
ਅੱਛਾ, ਅੱਛਾ।
ਨੂੰ ਬਹੁਤ ਬਹੁਤ ਦਿਲੋਂ ਦਿਲੋਂ ਮੁਬਾਰਕਾਂ। ਪਰਮਾਤਮਾ ਸਭ ਮੇਰੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਸਭ ਦੀਆਂ ਮੁਸ਼ਕਲਾਂ ਦੂਰ ਕਰੇ। ਜੈ ਸ਼ੰਕਰ ਭੋਲੇ।
ਬੋਲ ਸ਼ੰਕਰ ਭਗਵਾਨ ਕੀ।
ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਸਮੂਹ ਸਬਜ਼ੀ ਮੰਡੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਤੇ ਅਸੀਂ ਚਾਹੁੰਦੇ ਵੀ ਇਹ ਤਿਉਹਾਰ ਹਰ ਇੰਨੇ ਸਾਨੂੰ ਇੰਨੇ 20-25 ਸਾਲ ਹੋ ਗਏ ਮਨਾਉਂਦੇ ਨੂੰ, ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇ, ਇਸ ਤਰ੍ਹਾਂ ਹੀ ਮਹਾਰਾਜ ਦੀ ਕਿਰਪਾ ਰਹੇ, ਭੋਲੇ ਸ਼ੰਕਰ ਦੀ ਕਿਰਪਾ ਰਹੇ, ਇਸ ਤਰ੍ਹਾਂ ਹੀ ਸਾਡਾ ਸਾਰਾ ਕੰਮ ਕਾਮਯਾਬ ਹੋਵੇ।
ਉਹਦਾ ਖਿਆਲ ਰੱਖੀ ਕਾਲੇ ਇਹਦਾ ਕੁੜੀ ਦਾ। ਇਹ ਪੰਜਵਾਂ ਫੇਰਾ ਹੋ ਗਿਆ।
ਕਿੰਨੇ ਸਾਲ ਹੋ ਗਏ ਸਰ ਇਹ ਤੁਹਾਨੂੰ?
ਇਹ ਅਣਗਿਣਤੀ ਹੈ।
ਅਣਗਿਣਤ ਹੈਗੇ, ਕੋਈ ਪਤਾ ਨਹੀਂ ਗਾ ਕਿੰਨੇ, 30 ਸਾਲ ਹੋ ਗਏ, ਪਤਾ ਕੋਈ ਨਹੀਂ ਕਿੰਨੇ ਹੋ ਗਏ, ਪਤਾ ਹੀ ਕੋਈ ਨਹੀਂ ਜਿੰਨਾ ਦਾ ਜੀ।
ਇਹ ਨਹੀਂ ਪਤਾ ਕੋਈ ਵੀ, ਅਣਗਿਣਤੀ ਹੈ ਕੰਮ ਇਹ। ਕੋਈ ਗਿਣਤੀ।
ਚੱਲ ਰਾਜੇ ਰੋਲ, ਚੱਲ ਰੋਲ।
ਹਾਂਜੀ ਔਜਲਾ ਸਾਹਿਬ, ਅੱਜ ਤੁਸੀਂ ਸ਼ਿਵਰਾਤਰੀ ਦੇ ਮੌਕੇ ਤੇ ਲੰਗਰ ਲਗਾਇਆ ਗਿਆ।
ਅੱਜ ਸ਼ਿਵਾਲੇ ਭਾਈਆਂ ਵਿਖੇ ਅਸੀਂ ਪਹਿਲੋਂ ਨਤਮਸਤਕ ਹੋਏ ਹਾਂ, ਸ਼ਿਵ ਜੀ ਮਹਾਰਾਜ ਦੀ ਚਰਨਾਂ 'ਚ ਅਰਦਾਸ ਬੇਨਤੀਆਂ ਕੀਤੀ ਕਿ ਸਰਬੱਤ ਦਾ ਭਲਾ ਹੋਵੇ। ਅੱਜ ਸ਼ਿਵਰਾਤਰੀ ਦਾ, ਮਹਾਂ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਔਰ ਇਸ ਤਿਉਹਾਰ ਦੇ ਵਿੱਚ ਅੱਜ ਸਭ ਤੋਂ ਵੱਡਾ ਯੋਗਦਾਨ ਜਿਹੜਾ ਲੰਗਰਾਂ ਦੇ ਵਿੱਚ ਸਾਰੇ ਸ਼ਹਿਰ 'ਚ ਪੈ ਰਿਹਾ ਸਬਜ਼ੀ ਮੰਡੀ ਵੱਲਾ ਵੱਲੋਂ, ਜੋ ਕਿ ਹਰ ਘਰ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ ਕਿਉਂਕਿ ਸਬਜ਼ੀ ਦੀ ਸਪਲਾਈ ਇਹਨਾਂ ਦੀ ਬਹੁਤ ਵੱਡੀ ਹੈ। ਪਰ ਅੱਜ ਵੱਡਾ ਲੰਗਰ ਤੁਸੀਂ ਵੇਖੋਗੇ, ਮੇਰਾ ਖਿਆਲ ਕੋਈ ਚੀਜ਼ ਦੀ ਕਮੀ ਇੱਥੇ ਨਹੀਂ ਹੈਗੀ, ਹਰ ਤਰ੍ਹਾਂ ਦਾ ਲੰਗਰ ਇਹਨਾਂ ਨੇ ਪ੍ਰਬੰਧ ਕੀਤਾ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਸਮੁੱਚੀ ਟੀਮ ਦਾ, ਜਿਹੜਾ ਇਹਨਾਂ ਨੇ ਅੱਜ ਇਸ ਸ਼ੁਭ ਮੌਕੇ ਤੇ ਇਹ ਵੱਡਾ ਕਾਰਜ ਕੀਤਾ। ਤੇ ਅੰਮ੍ਰਿਤਸਰ ਦਾ ਪਵਿੱਤਰ ਸ਼ਹਿਰ ਜਿਹੜਾ ਤਿਉਹਾਰਾਂ ਦਾ ਸ਼ਹਿਰ ਹੈ ਔਰ ਸੈਕੂਲਰ ਔਰ ਧਰਮ ਨਿਰਪੱਖ ਹੋ ਕੇ ਸਾਰੇ ਬੰਦੇ ਜਦੋਂ ਵੀ ਕੋਈ ਤਿਉਹਾਰ ਆਉਂਦਾ ਮਨਾਉਂਦੇ ਨੇ। ਤੁਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਵੇਖਿਆ ਸੀ, ਕਿੱਡੇ ਵੱਡੇ ਲੰਗਰ ਸਾਰੀਆਂ ਸੜਕਾਂ ਤੇ ਸਾਰੇ ਹੀ ਲੋਕ ਲਾਉਂਦੇ ਨੇ ਔਰ ਜੇ ਅੱਜ ਇਹ ਤੇ ਅੱਜ ਵੀ ਸਾਰੇ ਸੇਵਾ ਕਰ ਰਹੇ, ਤੁਸੀਂ ਵੇਖੋ ਸਾਡੇ ਭਰਾ। ਔਰ ਇਹੀ ਚੀਜ਼ ਸਾਨੂੰ ਸਿਖਾਉਂਦੀ ਆ, ਇਹੀ ਚੀਜ਼ ਸਾਡਾ ਦੇਸ਼ ਮੰਗਦਾ, ਇਹੀ ਚੀਜ਼ ਸਾਡਾ ਅੰਮ੍ਰਿਤਸਰ ਮੰਗਦਾ ਔਰ ਸੰਦੇਸ਼ ਵੀ ਸਾਡਾ ਹੈ।